ਜਿਹੜੀ ਇੱਕ ਮੁੱਦਾ ਭਖਿਆ ਫਲੈਕਸ ਬਾਰੇ, ਜਿਹੜਾ ਕਦੇ ਸੰਤਾਂ ਦੇ ਨਾਲ ਇੱਕ ਹੋਰ ਬਾਬੇ ਦੀ ਫੋਟੋ ਲਾਈ ਹੈ, ਕਿਉਂ, ਕੀ ਮਸਲਾ ਹੈ?
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਦੱਸਣਾ ਚਾਹੁੰਦਾ ਆਪਣੇ ਬਾਰੇ। ਮੈਂ ਮੇਰਾ ਨਾਮ ਜਤਿੰਦਰ ਭੁੱਲ, ਮੈਂ ਰਹੀਮਪੁਰ ਤੋਂ ਹਾਂ। ਇਸ ਵਿਸ਼ੇ ਬਾਰੇ ਮੈਂ ਤੁਹਾਨੂੰ ਜਾਣੂ ਕਰਾਉਣਾ ਚਾਹੁੰਦਾ ਹਾਂ। ਸਾਡੇ ਰਹੀਮਪੁਰ ਤੋਂ ਜੋ ਕਮੇਟੀ ਚਲਾ ਰਹੇ ਆ ਬਲਵਿੰਦਰ ਬਿੰਦੀ ਔਰ ਚੰਦਰ ਲੱਕੀ, ਇਹ ਦੋਨੇ ਬੰਦਿਆਂ ਨੂੰ ਪਹਿਲਾਂ ਵੀ ਅਸੀਂ ਕਿਸੇ ਸਾਥੀ ਰਾਹੀਂ ਸੁਨੇਹਾ ਭੇਜਿਆ ਸੀਗਾ, ਜਿਹੜਾ ਤੁਸੀਂ ਮੰਨ ਲਓ ਇਹ ਕੰਮ ਕਰਦੇ ਆ, ਇੱਦਾਂ ਦੇ ਪੁੱਠੇ ਕੰਮ ਨਾ ਕਰੋ। ਇਹਨਾਂ ਨੇ ਕੀ ਕੀਤਾ, ਰਜੀਵ ਸਾਈਂ ਉਹਨਾਂ ਦੀ ਆਪਣੇ ਇਹ ਸੰਤ ਨਿਰੰਜਨ ਦਾਸ ਜੀ ਉਹਨਾਂ ਦੇ ਗੱਦੀ ਦੇ ਨਾਲ ਰਜੀਵ ਸਾਈਂ ਦੀ ਕੁਰਸੀ ਲਗਾਤੀ। ਇਹਨਾਂ ਨੂੰ ਮੈਸੇਜ ਭੇਜਿਆ ਸੀਗਾ ਕਿ ਇੱਦਾਂ ਦੇ ਕੰਮ ਦੁਬਾਰਾ ਨਾ ਕਰਿਓ। ਇਹ ਜਾਣਬੁੱਝ ਕੇ ਇੱਦਾਂ ਦੇ ਮੰਨ ਲਓ ਕੰਮ ਕਰਦੇ ਪੁੱਠੇ। ਹੁਣ ਇਹਨਾਂ ਨੇ ਇਹਨਾਂ ਨੇ ਕੀ ਕੀਤਾ ਇਸ ਵਾਰ, ਰਜੀਵ ਸਾਈਂ ਜੀ ਉਹਨਾਂ ਦੀ ਮੰਨ ਲਓ ਫੋਟੋ ਸੰਤ ਨਿਰੰਜਨ ਦਾਸ ਜੀ ਉਹਨਾਂ ਨਾਲ ਫਲੈਕਸ ਵਿੱਚ ਲਗਾਤੀ ਆ, ਜਿਸ ਨਾਲ ਸਾਡੇ ਸਮਾਜ ਨੂੰ ਕਾਫੀ ਠੇਸ ਪਹੁੰਚੀ ਆ। ਅਸੀਂ ਮੰਗ ਰੱਖਦੇ ਹਾਂ ਪ੍ਰਸ਼ਾਸਨ ਅੱਗੇ, ਇਹ ਜਿਹੜੀ ਫੋਟੋ ਆਪਣੇ ਲਗਾਈ ਹੋਈ ਆ, ਜਲਦ ਤੋਂ ਜਲਦ ਇਹਨਾਂ ਨੂੰ ਹਟਾ ਕੇ, ਜਲਦ ਤੋਂ ਜਲਦ ਫੋਟੋ ਹਟਾ ਕੇ ਇਹਨਾਂ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਾਂ ਮੀਡੀਆ ਵਿੱਚ ਸਾਰੇ ਸਾਹਮਣੇ, ਸੰਗਤ ਦੇ ਸਾਹਮਣੇ ਮਾਫੀ ਮੰਗਣੀ ਚਾਹੀਦੀ ਇਹਨਾਂ ਨੂੰ। ਜੋ ਫੋਟੋ ਲਗਾਈ ਆ, ਸਾਡੇ ਸਮਾਜ ਨੂੰ ਠੇਸ ਪਹੁੰਚੀ ਆ, ਉਹਦੀ ਆਪਾਂ ਘੋਰ ਨਿੰਦਿਆ ਕਰਦੇ ਆਪਾਂ।
ਘੋਰ ਨਿੰਦਿਆ ਕਰਦੇ।
ਸਰ, ਅੱਜ ਤੁਸੀਂ ਇੱਕ ਪ੍ਰੈਸ ਵਾਰਤਾ ਕੀਤੀ ਹੈ, ਕੀ ਮੁ- ਮੁੱਦਾ ਕੀ ਹੈ?
ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅ, ਗੱਲ ਮੁੱਦਾ ਜ਼ਿਆਦਾ ਗੰਭੀਰ ਹੋਣ ਕਰਕੇ ਨਾ ਅ, ਇਹ ਕਦਮ ਚੁੱਕਣਾ ਪਿਆ। ਅ, ਪ੍ਰੈਸ ਕਾਨਫਰੰਸ ਅਮ, ਇਹ ਨਹੀਂ ਆਪਾਂ ਕਹਿ ਸਕਦੇ ਪ੍ਰੈਸ ਕਾਨਫਰੰਸ, ਇਹ ਸਾਡੇ ਸਮਾਜ ਦਾ ਰੋਸ ਆ।
ਕਿ ਸਾਡੇ ਗੁਰੂਆਂ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ, ਉਹਨਾਂ ਨੇ ਸਮਾਜ ਨੂੰ ਉੱਤੇ ਚੱਕਣ ਲਈ ਕੀ ਕੀ ਕੋਈ ਕੀ ਕੀ ਅਮ, ਕੰਮ ਕੀਤੇ, ਠੀਕ ਹੈ ਜੀ। ਉਹਨਾਂ ਦੇ ਬਰਾਬਰ ਅੱਜ ਅਸੀਂ ਇੱਕ ਆਮ ਬੰਦਿਆਂ ਨੂੰ ਜੋ ਜੋ ਸਮਾਜ ਨੂੰ ਜਿਨ੍ਹਾਂ ਦੀ ਕੋਈ ਦੇਣ ਨਹੀਂ ਗੀ, ਨਾ ਉਹਨਾਂ ਨੇ ਸਮਾਜ ਪ੍ਰਤੀ ਕੋਈ ਉਹਨਾਂ ਦੀ ਜ਼ਿੰਮੇਵਾਰੀ ਆ, ਨਾ ਕੋਈ ਉਹਨਾਂ ਨੇ ਸਮਾਜ ਲਈ ਕੁਝ ਕੀਤਾ, ਅਸੀਂ ਉਹਨਾਂ ਦੀਆਂ ਫੋਟੋਆਂ ਆਪਣੇ ਸਾਡੇ ਸੰਤ ਸਮਾਜ ਦੇ ਬਰਾਬਰ ਅ, ਲਾਈਏ। ਇਸ ਕਰਕੇ ਸਾਡੇ ਮਨ 'ਚ ਰੋਸ ਆ, ਪੂਰੇ ਰਵਿਦਾਸੀਆ ਸਮਾਜ ਵਿੱਚ ਰੋਸ ਆ।
ਕਿੱਥੇ ਲੱਗੀਆਂ ਜੀ ਇਹ ਫਲੈਕਸਾਂ ਤੇ ਕਿਹਦੀ ਗੱਲ ਕਰ ਰਹੇ ਆ ਤੁਸੀਂ, ਕੀ ਗੱਲ ਕਰ ਰਹੇ ਆ?
ਮੈਂ ਜੀ ਗੱਲ ਕਰ ਰਿਹਾ ਰਜੀਵ ਸਾਈਂ ਆ, ਉਹਨਾਂ ਦੀ ਫੋਟੋ ਜੋ ਹੈ ਉਹ ਅ, ਸੰਤ ਨਿਰੰਜਨ ਦਾਸ ਜੀ ਦੇ ਨਾਲ ਲਾਈ ਗਈ ਆ, ਜੋ ਹਰੀਮਪੁਰ ਵਿਖੇ ਸੰਮੇਲਨ ਹੋ ਰਿਹਾ, ਸੰਤ ਸੰਮੇਲਨ ਦੂਜਾ ਇਹ ਕਰਵਾ ਰਹੇ ਆ ਤਿੰਨ ਦਸੰਬਰ ਨੂੰ।
ਅੱਛਾ, ਇਹਦਾ ਕੀ ਆਪਾਂ ਨੂੰ ਕੋਈ ਜ- ਰੋਸ ਕਿਉਂ ਆ ਇਹਦਾ?
ਰੋਸ ਇਸ ਕਰਕੇ ਆ ਕਿ ਦੇਖੋ, ਸਤਿਗੁਰ ਰਵਿਦਾਸ ਮਹਾਰਾਜ ਉਹ ਸਾਡੇ ਗੁਰੂ ਆ, ਭਗਵਾਨ ਵਾਲਮੀਕੀ ਉਹ ਸਾਡੇ ਉਹ ਰੱਬ ਆ, ਜਿਹੜੇ ਸਾਡੇ ਸੰਤ ਆ, ਜਿਨ੍ਹਾਂ ਦੀ ਸਮਾਜ ਨੂੰ ਦੇਣਾ ਆ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਨੇ ਸਕੂਲ ਕਾਲਜ ਖੋਲ੍ਹੇ ਆ, ਸ- ਸਮਾਜ ਨੂੰ ਉੱਚਾ ਚੱਕਣ ਲਈ ਕੰਮ ਕੀਤੇ ਆ, ਉਹਨਾਂ ਦੇ ਅ, ਪ- ਅ, ਉਹਨਾਂ ਦੇ ਬਰਾਬਰ ਜੋ ਇੱਕ ਆਮ ਇਨਸਾਨ ਆ, ਜਿਹੜੇ ਠੀਕ ਆ, ਸਾਨੂੰ ਉਹਨਾਂ ਦਾ ਕੋਈ ਇਤਰਾਜ਼ ਨਹੀਂ, ਛੋਟੀ ਮੋਟੀ ਉਹਦੇ ਲਈ ਸੇਵਾ ਕਰਦੇ ਆ, ਅ, ਆਪਣੇ ਅ, ਕੋਈ ਜਗ੍ਹਾ ਹੋਊਗੀ ਉੱਥੇ ਬਹਿੰਦੇ ਆ, ਸੇਵਾ ਕਰਦੇ ਆ।
ਕੌਣ ਕਰਦਾ ਜੀ?
ਰਜੀਵ ਸਾਈਂ ਜੀ ਹਨਾ, ਉਹਨਾਂ ਦੀ ਫੋਟੋ ਅ, ਸਾਡੇ ਅ, ਸੰਤ ਬਾਬਾ ਨਿਰੰਜਨ ਦਾਸ ਜੀ ਦੇ ਬਰਾਬਰ ਲਗਾਈ ਗਈ ਆ। ਸਾਡੇ ਮਨ ਵਿੱਚ ਉਹ ਰੋਸ ਆ, ਉਹਦੇ ਪ੍ਰਤੀ ਰੋਸ ਆ। ਔਰ ਅ, ਜੋ ਜਿਨ੍ਹਾਂ ਨੇ ਲਗਾਈ ਆ, ਜਿਹੜੇ ਇਹਦੇ ਸੰਯੋਜਕ ਆ, ਠੀਕ ਹੈ ਜੀ, ਉਹਨਾਂ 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 ਪ੍ਰਤੀ ਸਾਡਾ ਰੋਸ ਆ।
ਇਹਦੇ ਹੁਣ ਇਹਦੇ ਪਰ ਤੁਸੀਂ ਕਿਸੇ ਨੂੰ ਵੱਡੇ ਉੱਚ ਅਧਿਕਾਰੀ ਨੂੰ ਮਿਲੇ?
ਹਜੇ ਅਸੀਂ ਉਹਨਾਂ ਨੂੰ ਸੂਚਿਤ ਕੀਤਾ ਸੀਗਾ ਕਿ ਤੁਸੀਂ ਇਹਨਾਂ ਨੂੰ ਫਲੈਕਸਾਂ ਜਿਹੜੀਆਂ ਪੂਰੇ ਸ਼ਹਿਰ ਵਿੱਚ ਲੱਗੀਆਂ ਆ ਉਹਨਾਂ ਨੂੰ ਲਹਾ ਦੇ ਲਹਾ ਦਿਓ, ਨਹੀਂ ਤਾਂ ਮਤਲਬ ਕੱਲ੍ਹ ਆਪਾਂ ਡੀਸੀ ਨੂੰ ਪੇਸ਼ ਹੋ ਕੇ ਉਹਨਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਲਈ ਆਪਾਂ ਮੰਗ ਪੱਤਰ ਦੇਣਾ ਆ। ਕੱਲ੍ਹ ਪੂਰਾ ਰਵਿਦਾਸੀਆ ਸਮਾਜ ਦਊਗਾ।
ਜੋ ਸ਼ਹਿਰ ਵਿੱਚ ਫਲੈਕਸਾਂ ਦਾ ਮੁੱਦਾ ਭ- ਭਖਿਆ, ਇਹਦੇ ਬਾਰੇ ਦੱਸੋ।
ਸਰ, ਸਭ ਤੋਂ ਪਹਿਲੇ ਜੈ ਗੁਰਦੇਵ, ਧੰਨ ਗੁਰਦੇਵ। ਇਹ ਜੋ ਮਸਲਾ ਅੱਜ ਭਖਿਆ ਹੋਇਆ, ਇਹਦੇ ਵਿੱਚ ਮੈਂ ਇੱਕ ਚੀਜ਼ ਸਪਸ਼ਟ ਕਰਨਾ ਚਾਹੁੰਦਾ ਵੀ ਇਹ ਜੋ ਬੰਦੇ ਪ੍ਰਬੰਧਕ ਹਨ, ਇਹ ਰਵਿਦਾਸੀਆ ਸਮਾਜ ਨੂੰ ਰਿਪਰੈਜ਼ੈਂਟ ਕਰਦੇ ਆ, ਆਪਣੇ ਆਪ ਨੂੰ ਇੱਕ ਧਾਰਮਿਕ ਆਪਣੇ ਰਵਿਦਾਸੀਆ ਸਮਾਜ ਦੀ ਸੰਸਥਾ ਦੇ ਮੋਢੀ ਹਨ। ਜੇ ਉਹਨਾਂ ਵੱਲੋਂ ਇੱਦਾਂ ਦੀ ਕੋਝੀ ਹਰਕਤ ਕੀਤੀ ਜਾ ਰਹੀ ਹੈ ਤਾਂ ਅਸੀਂ ਸਮਾਜ ਨੂੰ ਕੀ ਦੇਣ ਦੇ ਰਹੇ ਹਾਂ? ਅਸੀਂ ਇਸ ਚੀਜ਼ ਦੀ ਬਹੁਤ ਨਿੰਦਾ ਕਰਦੇ ਹਾਂ। ਪਿਛਲੇ ਸਾਲ ਵੀ ਇਹਨਾਂ ਨੂੰ ਇਸ ਚੀਜ਼ ਤੋਂ ਆਗਾਹ ਕੀਤਾ ਗਿਆ ਸੀ ਵੀ ਇਹੋ ਜਿਹਾ ਕੰਮ ਨਾ ਕਰੋ। ਇਹਨਾਂ ਨੇ ਕੁਰਸੀ ਲਗਾਈ ਸੀ ਆਪਣੇ ਸਾਡੇ ਮਹਾਂਪੁਰਸ਼ਾਂ ਦੇ ਬਰਾਬਰ, ਅਤੇ ਅੱਜ ਫਲੈਕਸਾਂ ਦੇ ਵਿੱਚ ਫੋਟੋ ਬਰਾਬਰ ਲਗਾ ਦਿੱਤੀ ਗਈ ਹੈ। ਇਹ ਬਹੁਤ ਗਲਤ, ਇਹ ਮੈਨੂੰ ਜਿੱਥੋਂ ਤੱਕ ਲੱਗਦਾ, ਅਸੀਂ ਇਹ ਬੈਨਰ ਦੇਖ ਕੇ ਲੱਗ ਰਿਹਾ ਵੀ ਇਹ ਪੋਲੀਟੀਸਾਈਜ਼ ਕੀਤਾ ਗਿਆ ਹੈ, ਰਾਜਨੀਤੀਕਰਨ, ਇਹਦੀ ਰਾਜਨੀਤਿਕ ਸ਼ਹਿ ਹੈ ਇਹਦੇ ਵਿੱਚ ਪੂਰੀ। ਇਹਦੇ ਵਿੱਚ ਇਹਨਾਂ ਬੰਦੇ, ਇਹ ਜੋ ਪ੍ਰਬੰਧਕ ਹਨ, ਇਹਨਾਂ ਬੰਦਿਆਂ ਨੂੰ ਕੋਈ ਡਰ ਨਹੀਂ ਸਮਾਜ ਦਾ। ਸਮਾਜ ਦੇ ਨਾਮ ਦੇ ਉੱਤੇ ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਸਾਡੇ ਸਮਾਜ ਨੂੰ ਗ- ਗੁੰਮਰਾਹ ਕਰ ਰਹੇ ਆ। ਅੱਜ ਦੀਆਂ ਫਲੈਕਸਾਂ ਤੋਂ ਤਾਂ ਇਹ ਜ਼ਾਹਰ ਹੋ ਰਿਹਾ। ਅਸੀਂ ਮੰਗ ਕਰਦੇ ਹਾਂ ਵੀ ਪ੍ਰਸ਼ਾਸਨ ਇਹ 'ਤੇ ਬਣਦੀ ਕਾਨੂੰਨੀ ਕਾਰਵਾਈ ਕਰੇ। ਸ਼ਾਮ ਅੱਜ ਜਾਂ ਕੱਲ੍ਹ ਸਵੇਰ ਤੱਕ ਇਹ ਫਲੈਕਸਾਂ ਇੱਥੋਂ ਹਟਾਈਆਂ ਜਾਣ ਜੋ ਵੀ ਸ਼ਹਿਰ ਦੇ ਵਿੱਚ ਲੱਗੀਆਂ। ਉਹ ਸਮਾਜਿਕ ਤੌਰ ਤੇ, ਉਹ ਸੋਸ਼ਲ ਤੇ ਜਾਂ ਸਮਾਜਿਕ ਤੌਰ ਤੇ ਖੁੱਲ੍ਹੇ ਉਹ ਆਪਣੀ ਇਸ ਚੀਜ਼ ਦੀ ਮਾਫੀ ਮੰਗਣ, ਔਰ ਜੇ ਨਹੀਂ ਹੁੰਦਾ ਤਾਂ ਅਸੀਂ ਇਹਦੇ ਖਿਲਾਫ ਸੰਘਰਸ਼ ਕਰਾਂਗੇ। ਆਪਣਾ ਰਵਿਦਾਸੀਆ ਸਮਾਜ ਨੂੰ ਇਕੱਤਰਿਤ ਕਰਕੇ ਸੜਕਾਂ ਤੇ ਆਵਾਂਗੇ, ਮੈਮੋਰੰਡਮ ਦੇਵਾਂਗੇ। ਇਸ ਦੀ ਅ, ਕਾ- ਇਸ ਦੀ ਇਸ ਦੇ ਵਿਰੁੱਧ ਕਾਰਵਾਈ ਕਰਨ ਲਈ ਅਸੀਂ ਪੁਰਜ਼ੋਰ ਇਕੱਠੇ ਹੋ ਕੇ ਅਪੀਲ ਕਰਦੇ ਹਾਂ ਸਮਾਜ ਆਪਣੇ ਪ੍ਰਸ਼ਾਸਨ ਅੱਗੇ ਵੀ ਇਹਦੇ ਇਹਦੇ ਖਿਲਾਫ ਜਿਹੜੀ ਕ- ਬਣਦੀ ਕਾਰਵਾਈ ਕੀਤੀ ਜਾਵੇ।